ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_muktsaria। ਦੋਸਤੋ, ਬਾਈ ਨਾ ਬੱਕਰਾ ਲੈ ਕੇ ਆਇਆ ਸੀ। ਬੱਕਰਾ ਕਾਹਦਾ ਬਈ ਯਾਰ, ਘੋੜਾ ਹੀ ਆ। ਠੀਕ ਆ, ਹਜੇ ਖੀਰਾ ਬੱਚਾ। ਬਾਈ ਨਾਲ ਸਾਰੀ ਗੱਲਬਾਤ ਕਰਦੇ ਆ, ਸਾਰੀ ਡਿਟੇਲ ਲੈ ਕੇ ਦੇਵਾਂਗੇ ਬਾਈ ਨੂੰ ਤੋਂ। ਠੀਕ ਆ, ਬਾਈ ਦਾ ਪਿੰਡ ਪੁੱਛਾਂਗੇ, ਨਾਂ ਪੁੱਛਾਂਗੇ, ਫਿਰ ਤੁਹਾਨੂੰ ਬੱਕਰੇ ਦੀ ਡਿਟੇਲ ਦੇਵਾਂਗੇ ਸਾਰੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਨਾਮ ਦੱਸ ਦਿਓ ਆਪਣਾ ਤੇ ਪਿੰਡ ਦੱਸ ਦਿਓ।
ਨਾਮ ਬਾਈ ਜੀ ਮੇਰਾ ਯਾਦਵਿੰਦਰ ਸਿੰਘ ਆ, ਪਿੰਡ ਮੇਰਾ ਵਾਂਦਰ ਹੈ, ਜ਼ਿਲ੍ਹਾ ਮੋਗਾ ਬਾਈ।
ਠੀਕ ਹੈ ਜੀ। ਜ਼ਿਲ੍ਹਾ ਮੋਗਾ।
ਹਾਂਜੀ,
ਠੀਕ ਹੈ ਜੀ। ਬਾਈ ਇੱਕ ਹੀ ਜਾਨਵਰ ਲੈ ਕੇ ਆਏ ਹੋ?
ਇਹ ਜਾਨਵਰ ਵੀਰੇ ਇੱਕ ਹੀ ਲੈ ਕੇ ਆਏ ਆ।
ਠੀਕ ਹੈ ਜੀ। ਇਹਦੀ ਡਿਟੇਲ ਦਿਓਗੇ ਬਾਈ ਯਾਰ, ਕੀ ਆ ਇਹ ਬੱਚੇ ਦੀ ਆਪਣੇ ਦੀ, ਕਿੰਨੀ ਉਮਰ ਆ, ਕਿੰਨੀ ਹਾਈਟ ਆ?
ਉਮਰ ਵੀਰੇ ਅੱਠ ਮਹੀਨੇ ਦਾ ਬੱਚਾ
ਠੀਕ ਹੈ ਜੀ।
ਤੇ ਹਾਈਟ ਇਹਦੀ ਅਠੱਤੀ ਇੰਚ ਹੋਊਗੀ, ਸੈਂਤੀ ਪਲੱਸ ਅਠੱਤੀ ਇੰਚ ਮੰਨ ਕੇ ਚੱਲੋ।
ਠੀਕ ਆ, ਵੀ ਮੰਨ ਕੇ ਚਲੋ ਵੀ ਹਜੇ ਮਿਣੀ ਨਹੀਂ।
ਮਿਣੀ ਨਹੀਂ ਗਈ ਕਦੇ ਤੇ ਸੈਂਤੀ ਅਠੱਤੀ ਇੰਚ ਤਾਂ ਹੋਊਗਾ ਆਰਾਮ।
ਠੀਕ ਹੈ ਜੀ। ਇਹ ਕਿਹੜੇ ਮੰਨ ਕੇ ਚਲੋ ਵੀ ਬੱਚਾ ਬਰੀਡਰ ਦਾ ਆਪਣੇ ਦਾ?
ਇਹ ਵੀਰੇ ਆਪਣੇ ਪਿੰਡ ਹੀ ਬੱਕਰਾ ਸੀਗਾ, ਬੱਕਰੇ ਰਖਾ ਰਖਾਲੇ ਮੇਲੇ ਤੋਂ ਚੈਂਪੀਅਨ ਸੀਗਾ ਬੱਕਰਾ, ਉਹ ਪਿੰਡ ਹੀ ਰੱਖਿਆ ਵਾ ਸੀਗਾ, ਹੁਣ ਤਾਂ ਉਹ ਬੱਕਰਾ ਮਰ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਉਹਦਾ ਬੱਚਾ ਵੀਰੇ, ਚੈਂਪੀਅਨ ਆ, ਆਪਣੇ ਪਿੰਡ ਦਾ ਬੱਕਰਾ ਸੀਗਾ, ਚੈਂਪੀਅਨ ਰਿਹਾ ਉਹ ਰਖਾਲੇ
ਠੀਕ ਆ। ਠੀਕ ਆ। ਤੇ ਤੇ ਜਿਹੜੀ ਇਹਦੀ ਮਾਂ ਸੀਗੀ ਉਹਦੀ ਡਿਟੇਲ ਕੀ ਹੈ ਜੀ?
ਉਹਦੀ। ਇਹਦੀ ਮਾਂ ਵੀ ਆਪਣੇ ਆਪਣਾ ਰੈਂਪਾ ਵੀਰਾ, ਤੇ ਇਹ ਤੋਂ ਹੀ ਬੱਚਾ ਲਿਆ ਸੀਗਾ, ਪੱਠ ਲਈ ਸੀਗੀ ਆਪਾਂ ਛੋਟੀ ਤੇ ਉਹ ਪਾਲੀ ਸੀਗੀ ਘਰੇ, ਉਹਦਾ ਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਇਹਦੀ ਮਾਂ ਬਾਰੇ ਰੈਂਪੇ ਵੀਰ ਨੂੰ ਜ਼ਿਆਦਾ ਪਤਾ।
ਬਾਈ ਜੀ, ਤੁਸੀਂ ਡਿਟੇਲ ਦਿਓਗੇ ਇਹਦੀ ਮਾਂ ਬਾਰੇ ਬਾਈ ਜੀ, ਬੱਚੇ ਦੀ ਬਾਰੇ?
ਹਾਂਜੀ ਬਾਈ, ਹਾਂਜੀ
ਉਹਦੀ ਕੀ ਬਲੱਡ ਲਾਈਨ ਸੀਗੀ ਬਾਈ?
ਬਾਈ। ਆਪ ਤਾਂ ਉਹ ਆਪਾਂ ਲਿਆਂਦੀ ਸੀ ਬਾਹਰੋਂ, ਤੇ ਜਿਹੜਾ ਬੱਕਰਾ ਸੀਗਾ ਉਹ ਆਪਣਾ ਸੀਗਾ ਮੌੜਾਂ ਵਾਲਾ ਜਿਹੜਾ ਬਾਦਲ ਆ, ਉਹਦਾ ਬੱਚਾ ਸੀ ਆਪਣੇ ਕੋਲੇ, ਉਹਦੀ ਪੱਠ ਸੀ ਉਹ ਜਿਹੜੀ ਇਹ ਬੱਚੇ ਦੀ ਮਾਂ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਤੇ ਮਾਂ ਦਾ ਕਿੰਨਾ ਕੱਦ ਸੀਗਾ ਜੀ ਬਾਈ ਇਹਦਾ?
ਮਾਂ ਦਾ ਸੀਗਾ ਹੈਗਾ ਸੈਂਤੀ ਅਠੱਤੀ ਇੰਚ ਜੀ ਕੱਦ।
ਠੀਕ ਹੈ ਜੀ। ਲੈ ਵੀ ਦੋਸਤੋ, ਬਾਈ ਨੇ ਵਧੀਆ ਜਾਣਕਾਰੀ ਦਿੱਤੀ ਆ। ਇਹ ਬਾਈ ਇਹਨੂੰ ਹਜੇ ਛੱਡਣ ਤਾਂ ਨਹੀਂ ਲੱਗੇ ਹੋਵੋਗੇ ਤੁਸੀਂ?
ਨਹੀਂ ਵੀਰੇ, ਹਜੇ ਛੱਡਣ ਨਹੀਂ ਲੱਗੇਗੇ, ਹਜੇ ਘੱਟੋ ਘੱਟ ਵੀ ਇਹਨੂੰ ਆਪਾਂ ਮੰਨ ਕੇ ਚੱਲੋ ਵੀ ਸੋਲਾਂ ਸਤਾਰਾਂ ਮਹੀਨੇ ਪਲੱਸ ਹੀ ਛੱਡਾਂਗੇ ਇਹਨੂੰ,
ਉਹ ਤਾਂ ਵੱਧ ਕਰ ਗਈ।
ਹੁਣ ਹੁਣ ਕਿੰਨੀ ਉਮਰ ਹੈ ਜੀ?
ਘੱਟ ਨਹੀਂ ਛੱਡਦੇ। ਹੁਣ ਇਹ ਅੱਠ ਮਹੀਨਿਆਂ ਦਾ ਵੀਰੇ।
ਅੱਠ ਮਹੀਨਿਆਂ ਦਾ।
ਹਾਂਜੀ,
ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਬਾਈ,
ਦੰਦ ਵਿਖਾ ਦੇ ਖੀਰਾ,
ਖੀਰਾ ਦੰਦ
ਦੰਦ ਵਿਖਾ ਦਿਓ। ਸਹੀ ਗੱਲ ਆ, ਕਈ ਵਾਰੀ ਬੰਦਾ ਊਂ ਯਕੀਨ ਨਹੀਂ ਕਰਦਾ ਹਨਾ।
ਦੰਦ ਚੈੱਕ ਕਰ ਲਓ।
ਲੈ ਵੀ ਖੀਰਾ ਬੱਚਾ ਤੁਸੀਂ ਦੇਖ ਸਕਦੇ ਹੋ।
ਖੀਰਾ ਬੱਚਾ।
ਠੀਕ ਹੈ ਬਾਈ। ਤੇ ਬਾਈ ਇਹ ਸੇਲ ਕਰਨਾ ਕਿ ਤੁਸੀਂ ਘਰੇ ਮੰਨ ਕੇ ਬਰੀਡਰ ਇਹਨੂੰ ਤਿਆਰ ਕਰਨਾ ਜੀ?
ਜੇ ਵੀਰੇ ਚੰਗਾ ਮੁੱਲ ਮਿਲੂਗਾ ਤਾਂ ਸੇਲ ਵੀ ਕਰ ਦਿਆਂਗੇ, ਨਹੀਂ ਤਾਂ ਫਿਰ ਘਰੇ ਤਾਂ ਹੈਗਾ ਹੀ ਆਪਣੇ ਕੋਲ।
ਠੀਕ ਠੀਕ ਹੈ ਜੀ। ਬਾਈ ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
ਨੰਬਰ ਵੀਰੇ ਮੇਰਾ ਹੈਗਾ ਨੜਿਨਵੇਂ ਅੱਠ ਸੌ ਛਿਆਸੀ ਬੱਤੀ ਜ਼ੀਰੋ ਜ਼ੀਰੋ ਸੱਤ,
ਠੀਕ ਹੈ ਜੀ। ਇੱਕ ਵਾਰੀ ਹੋਰ ਬੋਲ ਦਿਓ ਬਾਈ।
ਨੜਿਨਵੇਂ ਅੱਠ ਸੌ ਛਿਆਸੀ ਬੱਤੀ ਜ਼ੀਰੋ ਜ਼ੀਰੋ ਸੱਤ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਦੋਸਤੋ, ਕਈ ਵਾਰੀ ਕੋਈ ਭਰਾ ਹੁੰਦਾ ਸ਼ੌਂਕੀ, ਆਪਾਂ ਨੂੰ ਪੁੱਛਦੇ ਰਹਿੰਦੇ ਆ ਵੀ ਬੱਕਰਾ ਹੋਵੇ ਖੀਰਾ। ਲੈ ਵੀ ਦੋਸਤੋ, ਆ ਬੱਚਾ ਖੀਰਾ ਹੀ ਆ, ਅੱਠ ਮਹੀਨਿਆਂ ਦਾ ਬੱਚਾ। ਤੁਸੀਂ ਦੇਖ ਸਕਦੇ ਹੋ ਕੱਦ ਵੀ ਹੈਗਾ ਛੱਤੀ ਸੈਂਤੀ ਤੇ ਪਲੱਸ ਹੀ ਹੋਊਗਾ ਬਾਈ, ਬਾਕੀ ਮਿਣਿਆ ਨਹੀਂ ਬਾਈਆਂ ਨੇ। ਬਹੁਤ ਸੋਹਣਾ ਤੇ ਬਲੱਡ ਲਾਈਨ ਵੀ ਬਾਈ ਜੀ ਬਹੁਤ ਚੰਗੀ ਬਲੱਡ ਲਾਈਨ ਚੋਂ ਬਾਈ ਰਿੰਪੇ ਵਰਗੇ ਕਹਿੰਦੇ ਸੀਗੇ ਵੀ ਸਿਰਾ ਸੀਗਾ। ਤੇ ਇਹਦਾ ਜਿਹੜਾ ਪਿਓ ਸੀ ਉਹ ਰਖਾਲਾ ਬੱਕਰਾ ਮੰਡੀ ਤੋਂ ਫਸਟ ਆਇਆ ਸੀਗਾ ਬਾਈ।
ਚੈਂਪੀਅਨ ਰਿਹਾ ਵੀਰੇ।
ਠੀਕ ਹੈ ਜੀ, ਚੈਂਪੀਅਨ ਰਿਹਾ। ਠੀਕ ਆ ਬਾਈ ਜੀ।